Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਪੰਜ ਫਰਵਰੀ ਦਿਨ ਸੋਮਵਾਰ ਨੂੰ ਅੱਜ ਦੇ ਕੁਝ ਮੁੱਦੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਪੰਜ ਮੁੱਦੇ ਆਪਾਂ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਅਮਰੀਕਾ ਦੇ ਵਿੱਚ ਇੱਕ ਸੌ ਅਠਾਰਾਂ ਬਿਲੀਅਨ ਡਾਲਰ ਦੀ ਜਿਹੜੀ ਏਡ ਦੇ ਸੰਬੰਧੀ ਫੈਸਲਾ ਹੋਇਆ, ਉਹ ਕੀ ਹੈ ਤੇ ਕਿੰਨੇ ਡਾਲਰ ਕਿੱਥੇ ਜਾਣੇ ਆ। ਦੂਜੀ ਗੱਲਬਾਤ ਕੈਲੀਫੋਰਨੀਆ ਦੇ ਵਿੱਚ ਜਿਹੜੀ ਹੜ੍ਹਾਂ ਦੇ ਨਾਲ ਤਬਾਹੀ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ ਅਮਰੀਕਾ ਦਾ ਜਿਹੜਾ ਇਰਾਕ ਤੇ ਸੀਰੀਆ ਦੇ ਉੱਤੇ ਹਮਲਾ ਆਇਆ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਚੰਦਰਮਾ ਦਾ ਆਕਾਰ ਘਟ ਰਿਹਾ, ਇੱਕ ਨਵੀਂ ਖੋਜ ਆਈ ਆ। ਤੇ ਆਖਰ ਦੇ ਵਿੱਚ ਆਪਾਂ ਗੱਲਬਾਤ ਕਰਨੀ ਹੈ ਅਲਾਸਕਾ ਦੇ ਵਿੱਚ ਬਰਫ਼ਬਾਰੀ ਨੇ ਬੁਰਾ ਹਾਲ ਕੀਤਾ ਆ, ਉਹਦੇ ਸੰਬੰਧੀ ਸੌ ਜਿਹੜੀ ਇੰਚ ਤੱਕ ਬਰਫ਼ ਪਈ ਦੱਸੀ ਜਾ ਰਹੀ ਹੈ। ਵਾਸ਼ਿੰਗਟਨ ਦੇ ਵਿੱਚ ਸੈਨੇਟਰ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਨੈਗੋਸ਼ੀਏਸ਼ਨ ਦੇ ਉੱਤੇ ਆ ਗਏ, ਸਹਿਮਤ ਹੋ ਗਏ, ਇੱਕ ਗੱਲ ਦੇ ਉੱਤੇ ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਕਿ ਇੱਕ ਸੌ ਅਠਾਰਾਂ ਬਿਲੀਅਨ ਅਮਰੀਕਨ ਡਾਲਰ ਜਿਹੜਾ ਆ, ਜਿਹੜਾ ਉਹਨਾਂ ਨੇ ਸੈਂਕਸ਼ਨ ਕਰ ਦਿੱਤਾ ਇੱਕ ਤਰੀਕੇ ਦੇ ਨਾਲ, ਜਿਹਦੇ ਵਿੱਚੋਂ ਕਈ ਹਜ਼ਾਰਾਂ ਬਿਲੀਅਨ ਡਾਲਰ ਜਿਹੜਾ ਉਹ ਜਿਹੜੀ ਵਾਰ ਟਾਈਮ ਏਡ ਆ ਯੂਕਰੇਨ ਦੇ ਲਈ, ਕਿਉਂਕਿ ਤੇ ਦੂਜਾ ਹੈਗਾ ਆ ਕਿ ਨਵੇਂ ਬਾਰਡਰ ਲਾ ਜਿਹੜੇ ਆ, ਜਿਹਦੇ ਨਾਲ ਲੋਕ ਇੱਧਰਲੇ ਪਾਸੇ ਆ ਰਹੇ ਆ, ਉਹਨਾਂ ਨੂੰ ਉਹਨਾਂ ਦੀ ਗਿਣਤੀ ਘਟਾਉਣ ਦੇ ਲਈ ਮੈਕਸੀਕੋ ਵਾਲੇ ਪਾਸੇ। ਜਿਹੜੀ ਲੈਜਿਸਲੇਸ਼ਨ ਆ, ਇਹਦੇ ਵਿੱਚ ਕਈ ਤਰ੍ਹਾਂ ਦੀ ਅਪੋਜੀਸ਼ਨ ਹੋਈ ਸੀ ਤੁਹਾਨੂੰ, ਕਿਉਂਕਿ ਬਹੁਤ ਸਾਰੇ ਰਿਪਬਲਿਕਨ ਦੋਵਾਂ ਚੈਂਬਰਸ ਦੇ ਵਿੱਚ ਤੇ ਜਿਹੜੇ ਹਾਊਸ ਲੀਡਰਸ ਇਹ ਕਹਿੰਦੇ ਸੀ ਕਿ ਉਹਨਾਂ ਕਿ ਲੱਗਦਾ ਇੱਦਾਂ ਸੀ ਕਿ ਇਹਨੂੰ ਵੋਟ ਵੀ ਨਹੀਂ ਮਿਲਣੀ ਤੇ ਜਿਹੜਾ ਮੂਵ ਸੀਗਾ ਇਹਦੇ ਨਾਲ ਬੈਕ ਫਾਇਰ ਹੋ ਸਕਦਾ ਵੋਟਰਸ ਦੇ ਉੱਤੇ ਇਲੈਕਸ਼ਨ ਈਅਰ ਦੇ ਵਿੱਚ। ਪਰ ਬਾਈਪਾਰਟੀਸਨ ਨੈਗੋਸ਼ੀਏਟਰਸ ਜਿਹੜੇ ਸੀਗੇ, ਇਹਨਾਂ ਨੇ ਇਸ ਕੰਮ ਦੇ ਵਿੱਚ ਜਿਹੜਾ ਇਹ ਪੈਕੇਜ ਸੀਗਾ, ਲਾਸਟ ਜਿਹੜੀ ਕਹਿ ਲਓ ਕਿ ਇਹ ਸੀਗਾ ਇਹਨੂੰ ਅਪਰੂਵ ਕਰਨ ਦਾ ਮਨੀ ਨੂੰ ਯੂਕਰੇਨ ਦੇ ਡਿਫੈਂਸ ਦੇ ਲਈ ਰਸ਼ੀਆ ਦੇ ਵਿਰੋਧ ਦੇ ਵਿੱਚ, ਤੇ ਜਿਹੜੀ ਕਾਂਗਰਸ ਆ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜਾ ਇਹ ਬੈਸਟ ਚਾਂਸ ਆ ਸਾਡੇ ਕੋਲ ਕਿ ਅਸੀਂ ਯੂ ਐਸ ਇਮੀਗ੍ਰੇਸ਼ਨ ਲਾ ਨੂੰ ਜਿਹੜਾ ਚੇਂਜ ਕਰ ਸਕੀਏ ਜਾਂ ਉਹਦੇ ਵਿੱਚ ਕੋਈ ਤਬਦੀਲੀ ਕਰ ਸਕੀਏ। ਇਹ ਬਿੱਲ ਜਿਹੜਾ ਆ, ਇਹਦੇ ਨਾਲ ਮਿਲਟਰੀ ਏਡ ਜਿਹੜੀ ਆ ਇਜ਼ਰਾਈਲ ਦੇ ਵਿੱਚ ਦਿੱਤੀ ਜਾਊਗੀ ਤੇ ਏਸ਼ੀਆ ਪੈਸੀਫਿਕ ਦੇ ਵਿੱਚ ਜਿਹੜੇ ਸਹਿਯੋਗੀ ਨੇ ਉਹਨਾਂ ਨੂੰ ਦਿੱਤੀ ਜਾਊਗੀ, ਤੇ ਜਿਹੜੇ ਹਿਊਮਨਿਟੇਰੀਅਨ ਏਡ ਆ ਰਿਫਿਊਜੀ ਜਿਹੜੇ ਗਾਜ਼ਾ ਤੋਂ ਇੱਧਰਲੇ ਪਾਸੇ ਆ ਰਹੇ ਆ ਉਹਨਾਂ ਨੂੰ ਦਿੱਤੀ ਜਾਊਗੀ। ਪੈਕੇਜ ਦੇ ਨਾਲ ਇਹ ਪੈਕੇਜ ਦੇ ਵਿੱਚ ਹੁਣ ਜੋ ਬਾਈਡਨ ਡੈਮੋਕਰੇਟਸ ਜਿਹੜੇ ਇਹ ਪੈਕੇਜ ਦੇ ਹੱਕ ਵਿੱਚ ਨੇ, ਤੇ ਇਹ ਪੈਕੇਜ ਦਾ ਬਹੁਤ ਸਖਤ ਵਿਰੋਧ ਹੋਇਆ ਸੀ ਡੋਨਲਡ ਟਰੰਪ ਵੱਲੋਂ, ਤੇ ਕਿਉਂਕਿ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਨੋਮੀਨੀ ਨੇ ਉਹ ਲਗਭਗ ਤੈਅ ਨੇ, ਤੇ ਉਹਨਾਂ ਦੇ ਜਿਹੜੇ ਸਹਿਯੋਗੀ ਨੇ ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਡੋਨਲਡ ਟਰੰਪ ਦੀ ਸਪੋਰਟ ਕੀਤੀ ਸੀ।
ਉਹ ਕਹਿੰਦੇ ਜਿਹੜਾ ਮੈਨੂੰ ਜੋ ਬਾਈਡਨ ਦੀ ਹੈਲਪ ਕਿਉਂ ਕਰਨੀ ਚਾਹੀਦੀ ਆ, ਤੇ ਜਿਹੜੀ ਆਹ ਤੇਤੀ ਪਰਸੈਂਟ ਡਿਸਮਿਸਲ ਸੀਗੀ ਕਿ ਜਦੋਂ ਕਿ ਉਹ ਬਾਰਡਰ ਨੂੰ ਸਿਕਿਉਰ ਕਰਨ ਦੇ ਵਿੱਚ ਆਪਣੇ ਆਪ ਕਾਮਯਾਬ ਨਹੀਂ ਹੋ ਰਿਹਾ। ਜਿਹੜੇ ਰਿਪਬਲਿਕਨ ਹਾਊਸ ਮੈਂਬਰਸ ਨੇ, ਉਹਨਾਂ ਨੇ ਇਹ ਗੱਲਬਾਤ ਦੱਸੀ ਆ। ਪੈਕੇਜ ਦੇ ਵਿੱਚ ਜਿਹੜੇ ਸੱਠ ਬਿਲੀਅਨ ਡਾਲਰ ਦੀ ਏਡ, ਇੱਕ ਸੌ ਅਠਾਰਾਂ ਬਿਲੀਅਨ ਦੇ ਵਿੱਚੋਂ ਸੱਠ ਬਿਲੀਅਨ ਦੀ ਏਡ ਯੂਕਰੇਨ ਦੇ ਲਈ, ਚੌਦਾਂ ਬਿਲੀਅਨ ਡਾਲਰ ਦੀ ਇਜ਼ਰਾਈਲ ਦੇ ਲਈ, ਤੇ ਇਹਦੇ ਵਿੱਚ ਐਡੀਸ਼ਨ ਇਹਦੇ ਵਿੱਚ ਦਸ ਬਿਲੀਅਨ ਜਿਹੜਾ ਆ ਉਹ ਹਿਊਮੈਨਿਟੇਰੀਅਨ ਐਫਰਟਸ ਜਿਹੜੇ ਯੂਕਰੇਨ, ਇਜ਼ਰਾਈਲ, ਗਾਜ਼ਾ ਤੇ ਦੂਜੀਆਂ ਥਾਵਾਂ ਦੇ ਉੱਤੇ ਦਿੱਤੇ ਜਾਣੇ। ਯੂਕਰੇਨ ਦੀ ਏਡ ਤੋਂ ਬਿਨਾ ਜਿਹੜੀ ਡੈਮੋਕ੍ਰੈਟਿਕ ਮੈਜੋਰਿਟੀ ਲੀਡਰ ਨੇ ਚੱਕ ਸ਼ੂਮਰ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਦਾਂ ਲੱਗਦਾ ਕਿ ਰਸ਼ੀਅਨ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਜਿਹੜਾ ਯੂਕਰੇਨ ਵੱਲ ਨੂੰ ਜਾ ਰਿਹਾ ਹੈ ਤੇ ਉਹ ਹੌਲੀ-ਹੌਲੀ ਈਸਟਰਨ ਯੂਰਪ ਵੱਲ ਵੀ ਜਾਊਗਾ। ਰਿਪਬਲਿਕਨ ਸੈਨੇਟ ਮਾਈਨੋਰਿਟੀ ਲੀਡਰ ਨੇ ਮਿਚ ਮੈਕਨਲ ਮਿਚ ਮੈਕਨਲ, ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਗੱਲਬਾਤ ਕਹੀ ਆ ਕਿ ਜਿਹੜੀ ਅਮਰੀਕਾ ਦੀ ਸੋਵਰੇਨਟੀ ਆ ਤੇ ਇਹਨੂੰ ਟੈਸਟ ਕੀਤਾ ਜਾ ਰਿਹਾ ਇਹਦੇ ਘਰ ਦੇ ਵਿੱਚ ਹੀ, ਤੇ ਇਹਦੀ ਜਿਹੜੀ ਕ੍ਰੈਡੀਬਿਲਟੀ ਆ ਉਹਨੂੰ ਟੈਸਟ ਕੀਤਾ ਜਾ ਰਿਹਾ, ਤੇ ਉਹਨੂੰ ਬਾਅਦ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇੱਕ ਤਰੀਕੇ ਦੇ ਨਾਲ ਉਹਦੀ ਮਸ਼ਹੂਰੀ ਕੀਤੀ ਜਾ ਰਹੀ ਆ। ਜਿਹੜੇ ਰਿਪਬਲਿਕਨ ਨੇ ਇਹ ਚਾਹੁੰਦੇ ਆ ਕਿ ਬਾਰਡਰ ਸਿਕਿਉਰਿਟੀ ਮੈਜਰਸ ਜਿਹੜੇ ਆ ਉਹਨਾਂ ਨੂੰ ਅਟੈਚ ਕੀਤਾ ਜਾਵੇ ਕਿਸੇ ਬਿੱਲ ਦੇ ਨਾਲ, ਤੇ ਜਿਹੜਾ ਪ੍ਰਪੋਜ਼ ਕੀਤਾ ਜਾਵੇ ਜ਼ਿਆਦਾ ਏਡ ਯੂਕਰੇਨ ਦੇ ਲਈ, ਬਾਰਡਰ ਸਿਕਿਉਰਿਟੀ ਮੈਜਰਸ ਜਿਹੜੇ ਆ ਉਹਨਾਂ ਦੇ ਉੱਤੇ। ਤੇ ਕੁਝ ਜਿਹੜੀਆਂ ਉਹਨਾਂ ਨੇ ਗੱਲਾਂ ਇਹਦੇ ਬਾਰੇ ਕਹੀਆਂ ਆ, ਇੱਕ ਤੇ ਉਹ ਕਹਿੰਦੇ ਵੀ ਜਿਹੜੇ ਅਸਾਈਲਮ ਪ੍ਰੋਸੈਸ ਆ ਉਹਦੇ 'ਚ ਸਖਤੀ ਹੋਣੀ ਚਾਹੀਦੀ ਹੈ। ਪੈਕੇਜ ਜਿਹੜਾ ਆ ਵੀਹ ਬਿਲੀਅਨ ਡਾਲਰ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਲਈ, ਜਿਹਦੇ ਵਿੱਚ ਮਨੀ ਪ੍ਰੋਵਾਈਡ ਕੀਤੀ ਜਾਊਗੀ ਹਜ਼ਾਰਾਂ ਹੀ ਆਫੀਸਰ ਹਾਇਰ ਕਰਨ ਦੇ ਲਈ, ਤਾਂ ਕਿ ਜਿਹੜਾ ਅਸਾਈਲਮ ਕਲੇਮਸ ਆ ਇਹਨਾਂ ਨੂੰ ਇਵੈਲੂਏਟ ਕੀਤਾ ਜਾ ਸਕੇ, ਤੇ ਕਈ ਜਿਹੜੇ ਸੈਂਕੜੇ ਜ਼ਿਆਦਾ ਬਾਰਡਰ ਪੈਟਰੋਲ ਏਜੰਟਸ ਭਰਤੀ ਕੀਤੇ ਜਾਣ, ਜਿਹਦੇ ਨਾਲ ਜਿਹੜਾ ਫੈਂਟਾਨਿਲ ਦਾ ਫਲੋ ਅਮਰੀਕਾ ਦੇ ਵਿੱਚ ਖਾਸ ਤੌਰ ਦੇ ਉੱਤੇ ਆ ਰਿਹਾ ਇਹਨੂੰ ਰੋਕਿਆ ਜਾ ਸਕੇ। ਔਰ ਜਿਹੜੀ ਅਸਾਈਲਮ ਸਿਸਟਮ ਆ ਇਹਨੂੰ ਓਵਰਹਾਲ ਕਰਨ ਦੀ ਲੋੜ ਆ ਪੂਰੇ ਦਾ ਪੂਰਾ ਨੂੰ, ਤੇ ਜਿਹੜੇ ਇਹਦੇ ਸਟੈਂਡਰਡਸ ਨੂੰ ਵੀ ਤੇ ਅਨਫੋਰਸਮੈਂਟ ਨੂੰ ਹੋਰ ਤੇਜ਼ ਕਰਨ ਦੇ ਲਈ ਵੀ। ਜਿਹੜੇ ਅਸਾਈਲਮ ਜਿਹੜੇ ਜਿਹੜੇ ਆਫਰਸ ਨੇ, ਆਫਰ ਜਿਹੜੀ ਨੇ, ਇਹਦੇ ਨਾਲ ਜਿਹੜੇ ਲੋਕ ਇਧਰਲੇ ਪਾਸੇ ਆ ਰਹੇ ਆ ਉਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਕੋਈ ਹੱਲ ਕਰਨਾ ਚਾਹੀਦਾ। ਸੋ ਇਸ ਪ੍ਰਪੋਜ਼ਲ ਦੇ ਤਹਿਤ ਜਿਹੜੇ ਮਾਈਗ੍ਰੈਂਟਸ ਨੇ ਉਹ ਆਪਣੀ ਇਨੀਸ਼ੀਅਲ ਸਕਰੀਨਿੰਗ ਦੇ ਵੇਲੇ ਜਿਹੜਾ ਦੱਸ ਸਕਦੇ ਆ ਕਿ ਉਹਨਾਂ ਨੂੰ ਉੱਥੇ ਹੀ ਪੋਸੀਬਿਲਿਟੀ ਆ ਕਿ ਅਸਾਈਲਮ ਗ੍ਰਾਂਟ ਕਰਨ ਦਿੱਤੀ ਜਾਵੇ, ਤੇ ਮਾਈਗ੍ਰੈਂਟਸ ਜਿਹੜੇ ਆ ਉਹਨਾਂ ਨੂੰ ਰੋਕਿਆ ਵੀ ਜਾ ਸਕਦਾ ਅਸਾਈਲਮ ਕਲੇਮ ਤੋਂ, ਤੇ ਜਿਹੜੇ ਕੋਈ ਕ੍ਰਿਮੀਨਲ ਹਿਸਟਰੀ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਰੀਸੈਟਲਡ ਹੋਏ ਆ ਇਸ ਮਾਮਲੇ ਦੇ ਉੱਤੇ, ਜਿਹੜੇ ਇਲੀਗਲੀ ਬਾਰਡਰ ਕ੍ਰਾਸ ਕਰਦੇ ਆ ਪੋਰਟ ਆਫ ਐਂਟਰੀ ਦੇ ਵਿਚਕਾਰ, ਉਹਨਾਂ ਨੂੰ ਡਿਟੇਨ ਕੀਤਾ ਜਾਵੇ ਤੇ ਉਹਨਾਂ ਦੀ ਜਿਹੜੀ ਸਕਰੀਨਿੰਗ ਆ ਦਸ ਤੋਂ ਪੰਦਰਾਂ ਦਿਨ ਹੋਰ ਕੀਤੀ ਜਾਵੇ। ਮਾਈਗ੍ਰੈਂਟਸ ਜਿਹੜੇ ਨਵੀਂ ਸਕਰੀਨਿੰਗ ਪਾਸ ਕਰ ਜਾਂਦੇ ਆ, ਉਹਨਾਂ ਨੂੰ ਜਿਹੜੇ ਵਰਕ ਪਰਮਿਟ ਦਿੱਤੇ ਜਾਣ ਤੇ ਅਸਾਈਲਮ ਕੇਸ ਜਿਹੜੇ ਆ ਉਹਨਾਂ ਦਾ ਨੱਬੇ ਦਿਨਾਂ ਦੇ ਵਿੱਚ ਵਿੱਚ ਫੈਸਲਾ ਕੀਤਾ ਜਾਵੇ। ਕੁਦਰਤੀ ਤੌਰ ਤੇ ਜੋ ਕੁਝ ਵੀ ਇਹ ਸਾਰਾ ਕੁਝ ਕਿਹਾ ਜਾ ਰਿਹਾ, ਇਹ ਸਾਰੇ ਕੁਝ ਲਈ ਪੈਸਾ ਚਾਹੀਦਾ ਤੇ ਉਹ ਪੈਸਾ ਦਿੱਤਾ ਜਾ ਰਿਹਾ ਆ, ਤੇ ਜਿਹੜੇ ਜਿਹੜੀਆਂ ਇਹਦੇ ਵਿੱਚ ਕੁਝ ਘਾਟਾਂ ਨੇ ਉਹਨਾਂ ਨੂੰ ਪੂਰਾ ਕਰਕੇ ਜਿਹੜਾ ਅੱਗੇ ਵਧਿਆ ਜਾਵੇ, ਕਿਉਂਕਿ ਇਸ ਵੇਲੇ ਤੁਹਾਨੂੰ ਪਤਾ ਆ ਹਾਊਸ ਦੇ ਵਿੱਚ ਜਿਹੜੀ ਰਿਪਬਲਿਕ ਜਿਹੜੇ ਡੈਮੋਕਰੇਟਸ ਨੇ, ਰਿਪਬਲਿਕਨ ਦੀ ਬਹੁ ਗਿਣਤੀ ਬਹੁਮਤ ਆ, ਤੇ ਕਿਸੇ ਵੀ ਬਿੱਲ ਦੇ ਲਈ ਰਾਸ਼ਟਰਪਤੀ ਭਾਵੇਂ ਚਾਹੁੰਦਾ ਹੋਵੇ ਉੱਥੋਂ ਪ੍ਰਵਾਨਗੀ ਲੈਣੀ ਜ਼ਰੂਰੀ ਆ, ਤੇ ਉੱਥੋਂ ਪ੍ਰਵਾਨਗੀ ਔਖੀ ਮਿਲ ਰਹੀ ਆ, ਨੈਗੋਸ਼ੀਏਸ਼ਨ ਦੇ ਨਾਲ ਮਿਲ ਰਹੀ ਆ। ਅਗਲੀ ਗੱਲਬਾਤ ਦੋਸਤੋ, ਕੈਲੀਫੋਰਨੀਆ ਦੇ ਵਿੱਚ ਜਿਹੜਾ ਐਟਮੋਸਫੈਰਿਕ ਰਿਵਰ ਆ, ਇਸ ਵੇਲੇ ਹੜ੍ਹ ਆਏ ਆ, ਲਗਭਗ ਸੱਤ ਲੱਖ ਲੋਕਾਂ ਦੇ ਕੋਲ ਬਿਜਲੀ ਨਹੀਂ ਹੈ, ਕਿਉਂਕਿ ਮੀਂਹ ਬਹੁਤ ਪਿਆ ਕੈਲੀਫੋਰਨੀਆ ਦੇ ਵਿੱਚ। ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ ਉਦੋਂ ਆ ਗਏ, ਪਰ ਇੱਕ ਪੁਆਇੰਟ ਦੇ ਉੱਤੇ ਸੱਤ ਲੱਖ ਲੋਕ ਜਿਹੜੇ ਆ ਉਹ ਇਹਦੇ ਤੋਂ ਬਿਨਾਂ ਬੈਠੇ ਸੀ। ਤੇ ਜਿਹੜੀ ਔਰ ਕਿਉਂਕਿ ਹਵਾਵਾਂ ਬਹੁਤ ਤੇਜ਼ ਚੱਲੀਆਂ ਆ ਕੈਲੀਫੋਰਨੀਆ ਦੇ ਵਿੱਚ, ਜਿਹੜੇ ਦੱਸਿਆ ਜਾ ਰਿਹਾ ਕਿ ਔਰ ਅੱਜ ਵੀ ਇਹੀ ਹਾਲਾਤ ਰਹੇ ਆ, ਕਾਫੀ ਜ਼ਿਆਦਾ ਮੀਂਹ ਤੇ ਲਗਭਗ ਜਿਹੜੀ ਜਿੱਦਾਂ ਕੋਈ ਤੂਫਾਨ ਹੁੰਦਾ ਉੱਦਾਂ ਦੀ ਹਵਾ, ਤੇ ਕੱਲ੍ਹ ਐਤਵਾਰ ਰਾਤ ਤੱਕ ਵੀ ਜਿਹੜੀ ਜਿਹੜੀ ਪਿਛਲੇ ਲਗਾਤਾਰ ਦੋ ਵਾਰੀ ਐਟਮੋਸ ਐਟਮੋਸਫੈਰਿਕ ਰਿਵਰ ਜਿਹੜੇ ਬੈਕ ਟੂ ਬੈਕ ਆ ਉਹ ਇਵੈਂਟਸ ਪਿਛਲੇ ਹਫਤੇ ਦੇ ਵਿੱਚ ਹੋਏ ਆ, ਤੇ ਜਿਹਦੇ ਨਾਲ ਲਗਭਗ ਪੰਜਾਹ ਲੱਖ ਜਿਹੜੇ ਹੈਗੇ ਨੇ ਜਿਹੜੇ ਹਾਊਸ ਹੋਲਡਸ ਨੇ, ਪੰਜ ਲੱਖ ਮਾਫੀ ਚਾਹੁੰਦੇ ਹਾਂ, ਹਾਫ ਮਿਲੀਅਨ ਜਿਹੜੇ ਪੰਜ ਲੱਖ ਹਾਊਸ ਹੋਲਡਸ ਨੇ ਉਹ ਬਿਨਾਂ ਪਾਵਰ ਤੋਂ ਰਹੇ ਆ, ਉਹਨਾਂ ਕੋਲੇ ਬਿਜਲੀ ਨਹੀਂ ਸੀ। ਤੇ ਜਿਨ੍ਹਾਂ ਦੇ ਵਿੱਚ ਕਿ ਲਗਭਗ ਸੱਤ ਲੱਖ ਲੋਕ ਰਹਿੰਦੇ ਆ ਪੰਜ ਲੱਖ ਘਰਾਂ ਦੇ ਵਿੱਚ, ਉਹਨਾਂ ਦੇ ਕੋਲੇ ਬਿਜਲੀ ਨਹੀਂ ਸੀ ਔਰ ਇਹਨੂੰ ਰੀਸੋਰਟ ਰੀਸਟੋਰ ਕਰਨ ਦੇ ਲਈ ਕਾਫੀ ਯਤਨ ਕਰਨੇ ਪਏ ਆ। ਜਿਹੜੀ power outage dot U S website ਆ, ਉਹਦੇ ਦੱਸਿਆ ਜਾ ਰਿਹਾ ਛੇ ਲੱਖ ਤਰਿਆਨਵੇਂ ਹਜ਼ਾਰ ਘਰ ਤੇ ਬਿਜ਼ਨੈਸਸ ਕੈਲੀਫੋਰਨੀਆ ਦੇ ਵਿੱਚ ਬਿਨਾਂ ਪਾਵਰ ਸੀਗੇ ਸੋਮਵਾਰ ਸਵੇਰੇ। ਤੇ ਐਟਮੋਸਫੈਰਿਕ ਰਿਵਰ ਇਵੈਂਟ ਜਿਹੜਾ ਉਹ ਲਗਾਤਾਰ ਥਰੂ ਆਊਟ ਦਾ ਸਟੇਟ ਮੂਵ ਕਰ ਰਿਹਾ ਹੈ ਵੀ ਇੱਕ ਪਾਸਿਓਂ ਦੂਜੇ ਪਾਸੇ ਨੂੰ। ਕਈ ਏਰੀਆ ਜਿਹੜੇ ਲਾਸ ਐਂਜਲਸ ਕਾਉਂਟੀ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਸੈਂਟਾ ਮੋਨਿਕਾ ਤੇ ਹੋਰ ਕੁਝ ਇਲਾਕੇ ਸ਼ਾਮਲ ਨੇ, ਉਹ ਫਲੈਸ਼ ਫਲੱਡ ਵਾਰਨਿੰਗ ਦੇ ਅੰਡਰ ਨੇ ਅੱਜ ਸਵੇਰ ਤੱਕ ਸੀਗੇ। ਤੇ ਜਿਹੜੇ ਨੈਸ਼ਨਲ ਵੈਦਰ ਸਰਵਿਸ ਨੇ ਦੱਸਿਆ ਆ, ਲਾਸ ਐਂਜਲਸ ਕਾਉਂਟੀ ਦੇ ਅਫੀਸ਼ੀਅਲਸ ਆ ਉਹ ਵੀ ਦੱਸ ਰਹੇ ਆ। ਸੈਨ ਫਰਾਂਸਿਸਕੋ ਬੇ ਏਰੀਆ ਦੇ ਵਿੱਚ ਅਥਾਰਟੀਜ਼ ਨੇ ਵਾਰਨਿੰਗ ਦਿੱਤੀ ਆ ਕਿ ਹਵਾ ਜਿਹੜੀ ਆ ਪਚਵੰਜਾ ਮਾਈਲ ਪਰ ਆਵਰ ਦੀ ਸਪੀਡ ਦੇ ਨਾਲ ਤੇ ਜਿਹੜਾ ਹੈਗਾ ਆ ਉਹ ਕੁਛ ਏਰੀਆ ਦੇ ਵਿੱਚ ਸੌ ਮਾਈਲ ਪਰ ਆਵਰ ਦੀ ਸਪੀਡ ਦੇ ਨਾਲ ਹਿੱਟ ਕਰ ਸਕਦੀ ਹੈ। ਤੇ ਇਹਦਾ ਮਤਲਬ ਇਹ ਆ ਕਿ ਜਿੱਧਰ ਦੀ ਇਹ ਹਵਾ ਲੰਘ ਗਈ ਉੱਧਰ ਹੀ ਉੱਧਰ ਤਬਾਹੀ ਆ। ਜਿਹੜੀ last update National Weather Service ਵੱਲੋਂ ਦਿੱਤੀ ਗਈ ਆ, ਉਹਦੇ ਵਿੱਚ ਵਾਰਨਿੰਗ ਦਿੱਤੀ ਗਈ ਆ ਲਾਈਫ ਥ੍ਰੈਟਨਿੰਗ ਤੇ ਫਲੈਸ਼ ਫਲੱਡਿੰਗ ਦੇ ਨਾਲ ਕਿ ਇਹ ਸੈਂਟਰਲ ਤੇ ਸਦਰਨ ਕੈਲੀਫੋਰਨੀਆ ਦੇ ਵਿੱਚ ਅੱਜ ਸੋਮਵਾਰ ਨੂੰ ਵਾਪਰ ਸਕਦੀ ਹੈ। ਸਿਆਰਾ ਨਿਵਾਡਾ ਦੇ ਕੁਝ ਪਾਰਟਸ ਦੇ ਵਿੱਚ ਜਿਹੜੀਆਂ ਇਹ ਪਹਾੜੀਆਂ, ਇਹਨਾਂ ਦੇ ਵਿੱਚ ਚਾਰ ਇੰਚ ਤੱਕ ਸਨੋ ਪੈ ਸਕਦੀ ਹੈ। ਤੇਜ਼ ਹਵਾਵਾਂ ਜਿਨ੍ਹਾਂ ਦੇ ਨਾਲ ਕਾਫੀ ਠੰਡ ਉੱਥੇ ਹੋ ਸਕਦੀ ਆ। ਜਿਹੜੇ ਸੈਂਟਾ ਬਾਰਬਰਾ ਯੂਨੀਫਾਈਡ ਡਿਸਟ੍ਰਿਕਟਸ ਦੇ ਵਿੱਚ ਸਕੂਲ ਬੰਦ ਰਹੇ ਆ ਅੱਜ ਸੋਮਵਾਰ ਨੂੰ, ਕਿਉਂਕਿ ਵੈਦਰ ਕੰਡੀਸ਼ਨਸ ਬਹੁਤ ਖਰਾਬ ਆ। ਕਲਾਸ ਜਿਹੜੀ ਆ ਕਲਾਸਿਸ ਜਿਹੜੀਆਂ ਉਹ ਲਾਸ ਐਂਜਲਸ ਤੇ ਸੈਨ ਫਰਾਂਸਿਸਕੋ ਦੇ ਵਿੱਚ ਖੁੱਲੀਆਂ ਰਹੀਆਂ। ਚਾਰ ਪੁਆਇੰਟ ਇੱਕ ਜ਼ੀਰੋ ਇੰਚਸ ਜਿਹੜੀ ਰੇਨ ਆ ਡਾਊਨਟਾਊਨ ਲਾਸ ਐਂਜਲਸ ਦੇ ਵਿੱਚ ਕੱਲ ਐਤਵਾਰ ਨੂੰ ਪਈ ਆ, ਤੇ ਮਤਲਬ ਫਰਵਰੀ ਦਾ ਅਠਾਰਾਂ ਸੌ ਸਤੱਤਰ ਤੋਂ ਬਾਅਦ ਕਹਿ ਲਓ ਇਹ ਤੀਜਾ ਜਿਹੜਾ ਫਰਵਰੀ ਦਾ ਦਿਨ, ਤੀਜੀ ਵਾਰੀ, ਮਤਲਬ ਫਰਵਰੀ ਮਹੀਨੇ ਦੇ ਵਿੱਚ ਅਠਾਰਾਂ ਸੌ ਸਤੱਤਰ ਤੋਂ ਬਾਅਦ ਤੀਜੀ ਵਾਰੀ ਹੋਇਆ ਵੀ ਇੰਨੀ ਇੰਨਾ ਮੀਂਹ ਪਿਆ ਹੋਵੇ, ਤੇ ਦਸਵੀਂ ਵਾਰੀ ਓਵਰਆਲ, ਮਤਲਬ ਵੈਟੈਸਟ ਡੇ ਓਵਰਆਲ ਦਸਵੀਂ ਵਾਰੀ, ਮਤਲਬ ਅਠਾਰਾਂ ਸੌ ਸਤੱਤਰ ਤੋਂ ਲੈ ਕੇ ਹੁਣ ਤੱਕ ਬਹੁਤ ਥੋੜੀ ਵਾਰੀ ਇੰਨਾ ਮੀਂਹ ਪਿਆ ਜਿੰਨਾ ਉੱਥੇ ਪਿਆ ਦੱਸਿਆ ਜਾ ਰਿਹਾ ਹੈ। ਹੁਣ ਇਹ ਸਾਰੇ ਕੁਝ ਦੇ ਵਿੱਚ ਜਿਹੜੀ ਰੇਨ ਆ, ਹੈਵੀ ਰੇਨ ਆ, ਉਹਦੇ ਨਾਲ ਹਵਾਵਾਂ ਤੇਜ਼ ਨੇ ਤੇ ਉਹਦੇ ਨਾਲ ਜਿਹੜੇ ਐਟਮੋਸਫੀਅਰ ਦੇ ਵਿੱਚ ਮੋਇਸਚਰ ਆ ਤੇ ਜਿਹੜੀ ਕੁਝ ਰੀਜਨਸ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਮਤਲਬ ਹਵਾ ਦੇ ਵਿੱਚ ਪਾਣੀ ਦਾ ਇੱਕ ਤਰੀਕੇ ਦੇ ਨਾਲ ਦਰਿਆ ਚੱਲ ਰਿਹਾ ਤੇ ਉਹਦੀ ਇੰਟੈਂਸਿਟੀ ਬਹੁਤ ਜ਼ਿਆਦਾ ਆ। ਐਕਸਟਰੀਮ ਜਿਹੜੀ ਰੇਨਫਾਲ ਜਾਂ ਫਲੱਡਸ ਦੱਸੇ ਜਾ ਰਹੇ ਆ। ਐਟਮੋਸਫੈਰਿਕ ਐਟਮੋਸਫੈਰਿਕ ਰਿਵਰ ਕੈਲੀਫੋਰਨੀਆ ਦੇ ਵਿੱਚ ਸੰਡੇ ਨੂੰ ਹਿੱਟ ਕੀਤਾ, ਜਿਹਨੂੰ ਪਾਈਨਐਪਲ ਐਕਸਪ੍ਰੈਸ ਕਿਹਾ ਗਿਆ। ਇਹ ਜਿਹੜਾ ਰਕਰਿੰਗ ਇਵੈਂਟ ਸੀਗਾ, ਇਹਦਾ ਨਾਂ ਇਸ ਫੈਕਟਸ ਤੋਂ ਲਿਆ ਗਿਆ ਕਿ ਇਹ ਜਿਸ ਟ੍ਰੋਪੀਕਲ ਰੀਜਨ ਤੋਂ ਓਰੀਜੀਨੇਟ ਕਰਦਾ ਹੈ ਹਵਾਈ ਦੇ ਆਲੇ ਦੁਆਲਿਓਂ ਤੇ ਮੋਇਸਚਰ ਆਉਂਦਾ ਹੈ ਤੇ ਫਿਰ ਪੈਸੀਫਿਕ ਤੋਂ ਯੂ ਐਸ ਵੈਸਟ ਕੋਸਟ ਵੱਲ ਨੂੰ ਜਾਂਦਾ ਹੈ। ਹੁਣ ਇਹਦਾ ਇੰਪੈਕਟ ਐਟਮੋਸਫੈਰਿਕ ਐਟਮੋਸਫੈਰਿਕ ਰਿਵਰ ਹਵਾ ਦੇ ਵਿੱਚ ਕਈ ਕਿਲੋਮੀਟਰ ਤੱਕ ਜਿਹੜਾ ਮੋਇਸਚਰ ਜਾਂ ਪਾਣੀ ਇੰਨਾ ਜ਼ਿਆਦਾ ਆ, ਆਮ ਤੌਰ ਦੇ ਉੱਤੇ ਹਵਾ ਦੇ ਵਿੱਚ ਜਦੋਂ ਨਮੀ ਦੀ ਮਾਤਰਾ ਵੱਧ ਜਾਂਦੀ ਆ ਜਾਂ ਉਹ ਕਿਸੇ ਪਹਾੜ ਨਾਲ ਟਕਰਾ ਕੇ ਪਿੱਛੇ ਨੂੰ ਆਉਂਦੀ ਆ ਤੇ ਉਹ ਮੀਂਹ ਦੇ ਰੂਪ ਵਿੱਚ ਥੱਲੇ ਚੱਲਦੀ ਆ, ਪਰ ਇਹਦੇ ਨਾਲ ਇੰਨਾ ਜ਼ਿਆਦਾ ਪਾਣੀ ਉੱਤੇ ਜਮ੍ਹਾਂ ਹੋ ਜਾਂਦਾ ਕਿ ਜਿਹੜਾ ਕਿ ਇੱਕਦਮ ਥੱਲੇ ਡਿੱਗਦਾ ਆ ਬੱਦਲ ਫਟਣ ਵਾਂਗੂ, ਤੇ ਹੁੰਦਾ ਵੀ ਕਈ ਕਿਲੋਮੀਟਰ ਦਾ ਆ। ਇਹਨੂੰ ਐਟਮੋਸਫੈਰਿਕ ਰਿਵਰ ਕਿਹਾ ਜਾ ਰਿਹਾ ਆ ਤੇ ਇਹ ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਸਾਊਥਵਰਡ ਕੋਸਟ ਦੇ ਵੱਲੋਂ ਜਾ ਰਿਹਾ, ਔਰੰਜ ਕਾਉਂਟੀ ਦੇ ਵਿੱਚ, ਸੈਨ ਡਿਏਗੋ ਦੇ ਵਿੱਚ, ਜਿਹੜਾ ਇੱਕ ਅੱਜ ਦੇ ਦਿਨ ਅੱਗੇ ਜਾ ਕੇ ਦੱਸਿਆ ਜਾ ਰਿਹਾ। ਤੇ ਜਿਹੜੀ ਕੋਸਟਲ ਫਲੱਡਿੰਗ ਆ, ਉਹਦੇ ਉੱਤੇ ਕਾਫੀ ਇਹਦਾ ਆਹ ਦੇਖਣ ਨੂੰ ਮਿਲ ਰਹੀ ਆ ਸਦਰਨ ਕੈਲੀਫੋਰਨੀਆ ਦੇ ਵਿੱਚ। ਤੇ ਇਹਦਾ ਕੈਲੀਫੋਰਨੀਆ ਦੇ ਵਿੱਚ ਇਹਦਾ ਜਿਹੜਾ ਕਿਉਂਕਿ ਹਿਸਟੋਰਿਕ ਸਟਾਰਮ ਆ ਇਹ, ਬਹੁਤ ਘੱਟ ਵਾਰੀ ਇੰਨਾ ਹੋਇਆ ਵੀ ਇੰਨੇ ਇਵੈਕੂਏਸ਼ਨ ਆਰਡਰ ਕਰਨੇ ਪਏ ਹੁਣ, ਇੰਨੀਆਂ ਵਾਰਨਿੰਗਸ ਦਿੱਤੀਆਂ, ਇੰਨੇ ਰਿਸਕ ਦਿੱਤੇ ਜਾਣ ਕਿ ਜਿਹੜੇ ਫਲੈਸ਼ ਫਲੱਡਿੰਗ ਦੇ, ਡੈਮੇਜ ਦੇ, ਵਿੰਡ ਦੇ। ਪਹਿਲਾਂ ਬਹੁਤੀ ਵਾਰੀ ਇੰਨਾ ਕੁਝ ਨਹੀਂ ਹੋਇਆ। ਕੱਲ ਬਾਅਦ ਦੁਪਹਿਰ ਤੋਂ ਸ਼ਾਮ ਤੱਕ ਪੰਜਾਹ ਤੋਂ ਅੱਸੀ ਮੀਲ ਪ੍ਰਤੀ ਆਵਰ ਦੀ ਸਪੀਡ ਦੇ ਨਾਲ, ਮਤਲਬ ਜਿਹਦੇ ਨਾਲ ਦਰਖਤ ਡਿੱਗ ਪਏ ਆ ਘਰਾਂ ਦੇ ਉੱਤੇ, ਕਾਰਾਂ ਦੇ ਉੱਤੇ ਤੇ ਪਾਵਰ ਲਾਈਨਸ ਦੇ ਉੱਤੇ, ਬੇ ਏਰੀਆ ਦੇ ਵਿੱਚ ਤੇ ਸੈਂਟਰਲ ਕੋਸਟ ਦੇ ਉੱਤੇ। ਜਿੱਦਾਂ ਪਹਿਲਾਂ ਦੱਸਿਆ, ਸਿਵਾਰਾ ਸਿਆਰਾ ਨਿਵਾਡਾ ਦੇ ਵਿੱਚ ਸੌ ਮਾਈਲ ਪਰ ਆਵਰ ਦੀ ਸਪੀਡ ਦੇ ਨਾਲ ਤੇ ਕੁਝ ਥਾਵਾਂ ਦੇ ਉੱਤੇ ਜਿਹੜੀ ਰਿਪੋਰਟਾਂ ਆ ਰਹੀਆਂ ਕਿ ਨੌ ਲੱਖ ਤੋਂ ਜ਼ਿਆਦਾ ਕਸਟਮਰ ਜਿਹੜੇ ਕਿਸੇ ਪੁਆਇੰਟ ਦੇ ਉੱਤੇ ਬਿਨਾਂ ਇਲੈਕਟ੍ਰਿਸਿਟੀ ਦੇ ਸੀਗੇ ਕੱਲ ਸ਼ਾਮੀ ਸੱਤ ਵਜੇ। ਨੌ ਲੱਖ ਨੌ ਹਜ਼ਾਰ ਜਿਹੜੇ ਆ ਲੋਕ, ਉਹਨਾਂ ਕੋਲੇ ਬਿਜਲੀ ਨਹੀਂ ਸੀ ਤੇ ਜਿਹਦਾ ਕੁਦਰਤੀ ਆ ਕੇ ਵੱਡਾ ਅਸਰ ਸਾਰੇ ਤਾਣੇ ਬਾਣੇ ਦੇ ਉੱਤੇ ਪਿਆ। ਤੇ ਆਸ ਕੀਤੀ ਜਾ ਰਹੀ ਹੈ ਕਿ ਥੋੜੇ ਦਿਨਾਂ ਦੇ ਵਿੱਚ ਮੌਸਮ ਠੀਕ ਹੁੰਦਾ ਤੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਇਸ ਵੇਲੇ ਤਬਾਹੀ ਮਚੀ ਆ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੁੱਖ ਦਾ ਆ ਸਕਦਾ। ਤੇ ਜਿੰਨਾ ਜ਼ਿਆਦਾ ਵਾਤਾਵਰਨ ਦੇ ਵਿੱਚ ਤਬਦੀਲੀਆਂ ਹੋ ਰਹੀਆਂ ਆ, ਉਹਦਾ ਨਤੀਜਾ ਇਸ ਵੇਲੇ ਜਿਹੜਾ ਜਿਹੜੇ ਇਹ ਅਸਰ ਆ ਉਹ ਸਾਹਮਣੇ ਆ ਰਹੇ ਆ। ਅਗਲੀ ਗੱਲਬਾਤ ਦੋਸਤੋ, ਜਿਹੜੇ ਅਮਰੀਕਾ ਨੇ ਈਰਾਨ ਦੇ ਤੇ ਦੂਜੇ ਇਰਾਕ ਤੇ ਤੇ ਸੀਰੀਆ ਦੇ ਜਿਹੜੇ ਪਚਾਸੀ ਟਿਕਾਣਿਆਂ ਦੇ ਉੱਤੇ ਜਿਹੜੇ ਹਮਲੇ ਕੀਤੇ ਆ, ਐਚ ਬੰਬ ਬੰਬਰਸ ਦੇ ਨਾਲ ਕਹਿੰਦੇ ਹਮਲਾ ਕੀਤਾ ਗਿਆ। ਸ਼ਨੀਵਾਰ ਸਵੇਰੇ ਇਰਾਕ ਤੇ ਸੀਰੀਆ ਦੇ ਪਚਾਸੀ ਸੀਰੀਆ ਬਾਰਡਰ ਦੇ ਉੱਤੇ ਡਰੋਨ ਹਮਲੇ ਦੇ ਵਿੱਚ ਤਿੰਨ ਸੈਨਿਕਾਂ ਦੀ, ਜਿਹੜੇ ਫੌਜੀਆਂ ਦੀ ਮੌਤ ਹੋਈ ਦੱਸੀ ਗਈ ਆ। ਇਰਾਕ ਦੇ ਸੋਲਾਂ ਤੇ ਸੀਰੀਆ ਦੇ ਅਠਾਰਾਂ ਲੋਕ ਨਿਊਯਾਰਕ ਟਾਈਮਸ ਦੇ ਮੁਤਾਬਕ ਜਿਹੜਾ ਦੱਸਿਆ ਗਿਆ ਆ। ਤੇ ਇਹਦੇ ਵਿੱਚ ਸੱਤ ਜਗ੍ਹਾ ਜਿਹੜੀਆਂ, ਚਾਰ ਸੀਰੀਆ ਦੇ ਵਿੱਚ, ਤਿੰਨ ਇਰਾਕ ਦੇ ਵਿੱਚ ਦੇ ਉੱਤੇ ਜਿਹੜੀਆਂ ਮਿਸਾਈਲਾਂ ਸਿੱਟੀਆਂ ਗਈਆਂ ਆ। ਸੋ ਸਟ੍ਰੈਟਜਿਕ ਬੰਬਰਸ ਜਿਹੜੇ ਨੇ ਕਮਾਂਡ ਦੀ ਜਿਹੜੀ ਕੰਟਰੋਲ ਦੇ ਵਿੱਚ ਇਹਨਾਂ ਦੇ ਜਿਹੜੇ ਇੰਟੈਲੀਜੈਂਸ ਟਿਕਾਣੇ ਆ, ਉਹਨਾਂ ਨੂੰ ਨਿਸ਼ਾਨਾ ਬਣਾ ਰਹੇ ਆ। ਤੇ ਜਿਹੜੇ ਜੋ ਬਾਈਡਨ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੇ ਵਿੱਚ ਜਵਾਬ ਦੇਣਾ ਜਾਰੀ ਰੱਖਾਂਗੇ। ਏਅਰ ਸਟ੍ਰਾਈਕ ਤੋਂ ਬਾਅਦ ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਕਿ ਜਿਹੜੇ ਇਸ ਹਮਲੇ ਦੋ ਜਨਵਰੀ ਤੋਂ ਹਮਲੇ ਦਾ ਜਿਹੜਾ ਪਲਾਨ ਆ ਉਹ ਅਪਰੂਵ ਹੋ ਗਿਆ ਸੀ ਤੇ ਇਹਦੇ ਬਾਰੇ ਬਾਅਦ ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਸੋ ਇਹ ਇਹਦਾ ਅਸਰ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਵੱਖ-ਵੱਖ ਥਾਵਾਂ ਦੇ ਉੱਤੇ ਪਿਆ ਨਜ਼ਰ ਆਵੇਗਾ।
ਅਗਲੀ ਗੱਲਬਾਤ ਦੋਸਤੋ ਇਸ ਵੇਲੇ ਜਿਹੜੀ ਖਾਸ ਤੌਰ ਦੇ ਉੱਤੇ ਅਸੀਂ ਕਰ ਰਹੇ ਹਾਂ, ਜਿਹੜੀ ਜਿਹੜਾ ਅਗਲਾ ਮੁੱਦਾ ਤੁਹਾਡੇ ਨਾਲ ਸਾਂਝਾ ਕਰਨਾ ਆ ਕਿ ਕਿਹਾ ਜਾ ਰਿਹਾ ਕਿ ਜਿਹੜਾ ਇੱਕ ਜਿਹੜੇ ਸਾਇੰਟਿਸਟ ਆ, ਵਿਗਿਆਨੀ ਆ, ਉਹਨਾਂ ਨੇ ਖੋਜ ਕੀਤੀ ਆ ਮੂਨ ਦੇ ਬਾਰੇ ਕਿ ਸ਼ਰਿੰਕ ਹੋ ਰਿਹਾ ਇਹ, ਕਿ ਜਿਹੜਾ ਨੈਚੁਰਲ ਸੈਟਲਾਈਟ ਆ ਇਹ ਸ਼ਰਿੰਕ ਹੋ ਰਿਹਾ, ਮਤਲਬ ਇਕੱਠਾ ਹੋ ਰਿਹਾ। ਇਹ ਪਤਾ ਨਹੀਂ ਕੀ ਉਹਨਾਂ ਦਾ ਹਿਸਾਬ ਆ, ਪਰ ਇਹ ਖਬਰ ਅੱਜ ਪੂਰੇ ਦੁਨੀਆ ਦੇ ਵਿੱਚ ਆਈ ਆ ਵੀ ਚੰਦਰਮਾ ਦਾ ਜਿਹੜਾ ਆਕਾਰ ਆ ਉਹ ਘਟ ਰਿਹਾ। ਹੁਣ ਇਹ ਦੱਸਿਆ ਜਾ ਰਿਹਾ ਕਿ ਇਹਦੀ ਕਿੰਨੀ ਕੁ ਚਿੰਤਾ ਹੋ ਸਕਦੀ ਆ ਜਾਂ ਜਿਹੜਾ ਕਿੰਨਾ ਕੁ ਇਹਦਾ ਅਸਰ ਹੋ ਸਕਦਾ। ਚੰਦਰਮਾ ਦੇ ਸਾਈਜ਼ ਦਾ ਵਧਣਾ ਘਟਣਾ ਸਾਡੇ ਨਾਲ ਸਿੱਧਾ ਕੀ ਸੰਬੰਧ ਹੋ ਸਕਦਾ? ਦੱਸਦੇ ਆ ਕਿ ਜਦੋਂ ਜਿਹੜਾ ਇਹਦੇ ਵਿੱਚ ਆਉਂਦੇ ਆ ਨਾ ਆਪਣੇ ਸਮੁੰਦਰ ਦੇ ਵਿੱਚ ਓਸ਼ਨ ਟਾਈਡਸ ਜਿਹੜੀਆਂ ਆ, ਸੋ ਉਹ ਕਹਿੰਦੇ ਵੀ ਜਿਹੜਾ ਚੰਦਰਮਾ ਦੀ ਖਿੱਚ ਆ, ਜਿਹਦਾ ਧਰਤੀ ਸਾਰੀਆਂ ਚੀਜ਼ਾਂ ਨੂੰ ਆਪਣੇ ਵੱਲ ਖਿੱਚ ਕੇ ਰੱਖਦੀ ਆ, ਚੰਦ ਵੀ ਧਰਤੀ ਦੇ ਉੱਤੋਂ ਚੀਜ਼ਾਂ ਨੂੰ ਆਪਣੇ ਵੱਲ ਖਿੱਚਦਾ। ਹੁਣ ਕੁਛ ਤੇ ਖਿੱਚਿਆ ਜਾ ਨਹੀਂ ਸਕਦਾ ਕਿਉਂਕਿ ਉਹਦੀ ਖਿੱਚ ਇੰਨੀ ਜ਼ਿਆਦਾ ਨਹੀਂ, ਪਰ ਜਿਹੜਾ ਪਾਣੀ ਆ ਸਮੁੰਦਰਾਂ ਦੇ ਵਿੱਚ ਉਹਦੇ ਉੱਤੇ ਉਹਦੇ ਅਸਰ ਪੈਂਦਾ ਤੇ ਉਹਦੇ ਉੱਤੇ ਅਸਰ ਦੇ ਨਾਲ ਫਿਰ ਉਹਦੇ ਵਿੱਚ ਜਿਹੜੀਆਂ ਲਹਿਰਾਂ ਉੱਠਦੀਆਂ ਆ ਉਹ ਮੂਨ ਦੀ ਗ੍ਰੈਵਿਟੀ ਦੇ ਨਾਲ ਉੱਠਦੀਆਂ ਆ। ਚੰਦਰਮਾ ਦੀ ਜਿਹੜੀ ਖਿੱਚ ਸ਼ਕਤੀ ਹੈ ਤੇ ਖਿੱਚ ਸ਼ਕਤੀ ਦਾ ਸਿੱਧਾ ਸੰਬੰਧ ਉਹਦੇ ਸਾਈਜ਼ ਦੇ ਨਾਲ ਆ। ਜਦੋਂ ਆਹ ਸੂਰਜ ਗ੍ਰਹਿਣ ਲੱਗਦਾ, ਸੋਲਰ ਇਕਲਿਪਸ ਹੁੰਦਾ ਆ, ਜਿਹਦਾ ਅਪ੍ਰੈਲ ਦੇ ਵਿੱਚ ਜਿਹੜੇ ਕੈਨੇਡੀਅਨ ਸਕੂਲਸ ਹੈਗੇ ਆ ਉਹਨਾਂ ਦੇ ਵਿੱਚ ਐਮਰਜੈਂਸੀ ਪ੍ਰੈਪਰੇਸ਼ਨਸ ਕੀਤੀਆਂ ਜਾਂਦੀਆਂ ਆ, ਉਹ ਵੀ ਉਹਨੂੰ ਪ੍ਰੈਡਿਕਟ ਕਰ ਦਿੱਤਾ ਜਾਂਦਾ ਆ। ਜਿਹੜਾ ਮੂਨ ਆ ਉਹ ਟੋਟਲੀ ਜਿਹੜਾ ਉਹ ਉਹਦੇ ਵਿੱਚ ਆ ਜਾਂਦਾ ਤੇ ਟੋਰਾਂਟੋ ਤੇ ਖਾਸ ਕਰ ਮੌਂਟਰੀਅਲ ਦੇ ਨੇੜੇ ਤੇੜੇ ਤੇ ਉੱਥੇ ਜਿਹੜੀਆਂ ਕਲਾਸਾਂ ਡਿਸਮਿਸ ਕਰ ਦਿੱਤੀਆਂ ਗਈਆਂ ਕਿ ਰਿਸਕ ਹੁੰਦਾ ਕਈ ਵਾਰੀ ਕੁਝ ਚੀਜ਼ਾਂ ਦਾ ਕਿ ਜਿਹੜੇ ਡਾਇਰੈਕਟਲੀ ਬੱਚੇ ਉਧਰਲੇ ਪਾਸੇ ਦੇਖ ਲੈਂਦੇ ਆ ਤੇ ਉਹ ਜਿਹੜਾ ਰਿਸਕ ਆ ਕਿਸੇ ਨਾ ਕਿਸੇ ਤਰ੍ਹਾਂ ਵੱਧ ਸਕਦਾ। ਅਸਲ ਦੇ ਵਿੱਚ ਚੰਦ ਛੋਟਾ ਹੋ ਰਿਹਾ ਪਰ ਕਹਿੰਦੇ ਬਹੁਤ ਹੌਲੀ ਹੋ ਰਿਹਾ। ਜਿਹੜਾ ਲੇਟੈਸਟ ਜਿਹੜਾ ਲੇਟੈਸਟ ਲਿਊਨਰ ਨਿਊਜ਼ ਪਿਛਲੇ ਸਮੇਂ ਦੇ ਵਿੱਚ ਰਿਵੀਲ ਕੀਤੀ ਗਈ, ਉਹਦੇ ਵਿੱਚ ਕਿ ਜਿਹੜਾ ਇੱਕ ਪਲੈਨੇਟਰੀ ਸ਼ਰਿੰਕੇਜ ਆ ਇਹਨੂੰ ਕਨਫਰਮ ਕੀਤਾ ਗਿਆ ਕਿ ਮਤਲਬ ਮੂਨ ਇੱਦਾਂ ਦਾ ਨਹੀਂ ਹੈ ਜਿਸ ਤਰੀਕੇ ਦਾ ਅਸੀਂ ਟਿਪੀਕਲੀ ਇਮੈਜਿਨ ਕਰਦੇ ਹਾਂ ਕਿ ਇਹ ਇੱਕ ਤਰੀਕੇ ਦੇ ਨਾਲ ਔਰਬਿਟ ਦੇ ਵਿੱਚ ਜੰਮੀ ਜਿਹੀ ਕੋਈ ਚੀਜ਼ ਆ ਤੇ ਜਿਹੜਾ ਜੇ ਸ਼ਰਿੰਕ ਹੁੰਦਾ ਆ, ਹਾਲਾਂਕਿ ਉਹਦਾ ਇੱਕ ਵੱਡਾ ਅਸਰ ਧਰਤੀ ਦੇ ਉੱਪਰਲੀਆਂ ਗਤੀਵਿਧੀਆਂ ਦੇ ਉੱਤੇ ਪੈ ਸਕਦਾ ਆ। ਤੇ ਜਿਹੜਾ ਇਹਦਾ ਡਾਇਆਮੀਟਰ ਥ੍ਰੀ ਜਿਹੜਾ ਤਿੰਨ ਹਜ਼ਾਰ ਚਾਰ ਸੌ ਪਝੱਤਰ ਦਸ ਕਿਲੋਮੀਟਰ ਜਿਹੜਾ ਦੱਸਿਆ ਜਾ ਰਿਹਾ ਆ ਤੇ ਇਹਦਾ ਪਿਛਲੇ ਸਮੇਂ ਦੇ ਵਿੱਚ ਕਈ ਮਿਲੀਅਨ ਈਅਰਸ ਦੇ ਵਿੱਚ ਜਾ ਕੇ ਇਹਦੇ ਡਾਇਆਮੀਟਰ ਥੋੜ੍ਹਾ ਜਿਹਾ ਜਿਹੜਾ ਕਿ ਮੈਜਰੇਬਲ ਹੁੰਦਾ ਉਹ ਸ਼ਰਿੰਕ ਹੋ ਰਿਹਾ ਆ। ਇਹਦਾ ਸ਼ਰਿੰਕਿੰਗ ਦਾ ਇਫੈਕਟ ਕਿੰਨਾ ਕੁ ਇੱਥੇ ਪੈਂਦਾ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ, ਪਰ ਕਿਉਂਕਿ ਇਹਦਾ ਸਿੱਧਾ ਸੰਬੰਧ ਵਾਤਾਵਰਨ ਨਾਲ ਆ ਤੇ ਵਾਤਾਵਰਨ ਧਰਤੀ ਦੇ ਉੱਤੇ ਅੱਗੇ ਬਦਲ ਰਿਹਾ ਆ, ਹੁਣ ਇਹਦੇ ਵਿੱਚ ਅੱਗੇ ਜਾ ਕੇ ਹੋਰ ਖੋਜਾਂ ਕੀਤੀਆਂ ਜਾਣਗੀਆਂ ਕਿ ਕਿੱਥੇ ਕੁ ਤੱਕ ਇਹ ਅਸਰ ਜਿਹੜਾ ਸਾਹਮਣੇ ਲਿਆਂਦਾ ਜਾ ਸਕਦਾ।
ਅਗਲੀ ਖਬਰ ਦੋਸਤੋ, ਆਪਾਂ ਮੌਸਮ ਦੇ ਬਾਰੇ ਪਹਿਲਾਂ ਕੈਲੀਫੋਰਨੀਆ ਦੀ ਗੱਲਬਾਤ ਕੀਤੀ ਆ, ਹੁਣ ਅਲਾਸਕਾ। ਅਲਾਸਕਾ ਦਾ ਉਹ ਹਿੱਸਾ ਜਿਹੜਾ ਐਂਕਰੇਜ ਆ, ਐਂਕਰ ਜਿਹੜਾ ਬਿਲਕੁਲ ਉਧਰਲੇ ਪਾਸੇ ਰੂਸ ਦੇ ਨਾਲ ਜਾ ਲੱਗਦਾ, ਅਮਰੀਕਾ ਦਾ ਬਿਲਕੁਲ ਵੱਖਰਾ ਜਿਹਾ ਹਿੱਸਾ, ਸੌ ਇੰਚ ਤੱਕ ਉੱਥੇ ਬਰਫ਼ ਪਈ ਆ। ਸੌ ਇੰਚ ਤੱਕ ਬਰਫ਼ ਦਾ ਇਹ ਆ ਜਿਹੜੇ ਸਿਟੀ ਅਫੀਸ਼ੀਅਲ ਦੱਸੇ ਦੱਸ ਰਹੇ ਆ। ਐਂਕਰੇਜ ਦੇ ਵਿੱਚ ਹਜ਼ਾਰ ਕੁ ਦੇ ਕਰੀਬ ਕਮਰਸ਼ੀਅਲ ਪ੍ਰਾਪਰਟੀਆਂ ਤੇ ਉਹਨਾਂ ਦੀਆਂ ਛੱਤਾਂ ਇਸ ਵੇਲੇ ਖਤਰੇ ਦੇ ਵਿੱਚ ਆ। ਮਤਲਬ ਇੰਨੀ ਕੁ ਬਰਫ਼ ਪੈ ਗਈ ਆ ਵੀ ਜਿਹੜੀਆਂ ਕਾਰਾਂ ਆ, ਕਾਰਾਂ ਦੇ ਸਿਰੇ ਤੱਕ ਬਰਫ਼ ਚੜ੍ਹ ਗਈ ਤੇ ਉੱਥੋਂ ਮਤਲਬ ਉਹ ਬਰਫ਼ ਹਟਾ ਕੇ ਦੇਖਣੀ ਪੈ ਰਹੀ ਵੀ ਕਾਰ ਕਿੱਥੇ ਆ। ਇੰਨੀ ਜ਼ਿਆਦਾ ਉੱਥੇ ਸਨੋ ਪਈ ਆ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰੈਕਡ। ਤੇ ਜਿੱਥੇ ਹੁਣ ਛੱਤਾਂ ਦੇ ਉੱਤੇ ਇਹ ਬਰਫ਼ ਇੰਨੀ ਜ਼ਿਆਦਾ ਪੈ ਗਈ ਆ, ਉਹ ਛੱਤਾਂ ਡਿੱਗਣ ਲੱਗ ਪਈਆਂ। ਕੁਛ ਛੱਤਾਂ ਡਿੱਗ ਪਈਆਂ ਤੇ ਕੁਛ ਹੋਰ ਦੇ ਵਿੱਚ ਖਤਰਾ ਪੈਦਾ ਹੋ ਗਿਆ। ਇਹ ਲੋਕ ਘਰਾਂ ਦੇ ਉੱਤੇ ਜਾ ਰਹੇ ਆ, ਸ਼ਵਲ ਯੂਜ਼ ਕਰ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਪਾਈਲ ਆ ਸਨੋ ਦਾ ਉਹਨੂੰ ਥੱਲੇ ਹਟਾਇਆ ਜਾ ਸਕੇ। ਪਰ ਇਹ ਕਿਉਂਕਿ ਸਨੋਫਾਲ ਦਾ ਰੈਕਡ ਇੱਕ ਸੌ ਚੌਂਤੀ ਪੁਆਇੰਟ ਪੰਜ ਇੰਚ ਟੁੱਟਿਆ ਆ, ਟੈਂਪਰੇਚਰ ਪਿਛਲੇ ਦਿਨਾਂ ਦੇ ਵਿੱਚ ਲੋਐਸਟ ਪੁਆਇੰਟ ਦੇ ਉੱਤੇ ਪਹੁੰਚ ਗਿਆ ਤੇ ਜਿਹੜੀ ਯੂਟਿਲਿਟੀਜ਼ ਨੇ ਉਹਨਾਂ ਦੇ ਉੱਤੇ ਬਹੁਤ ਵੱਡਾ ਅਸਰ ਪਿਆ। ਰੈਜ਼ੀਡੈਂਟਸ ਨੂੰ ਕਿਹਾ ਗਿਆ ਕਿ ਨੈਚੁਰਲ ਗੈਸ ਤੇ ਇਲੈਕਟ੍ਰਿਸਿਟੀ ਦੀ ਵਰਤੋਂ ਦੇ ਬਾਰੇ। ਸਟੇਟ ਕੈਪੀਟਲ ਜਨਿਊ ਆ, ਉੱਥੇ ਸਨੋਫਾਲ ਜਿਹੜਾ ਟੋਟਲ ਆ ਉਹ ਜਨਵਰੀ ਦੇ ਲਈ ਰੈਕਡ ਦੇ ਉੱਤੇ ਪਹੁੰਚਿਆ ਪਿਛਲੇ ਸਮੇਂ ਦੇ ਵਿੱਚ, ਤੇ ਬਿਲਡਿੰਗਸ ਜਿਹੜੀਆਂ ਰਿਸਕ ਦੇ ਵਿੱਚ ਆ, ਪਰ ਜਿਹੜੀਆਂ ਬੋਟਸ ਉੱਥੇ ਖੜੀਆਂ ਸਿਟੀ ਹਾਰਬਰ ਦੇ ਉੱਤੇ ਉਹ ਵੀ ਭਾਰ ਦੇ ਦੇ ਬਰਫ਼ ਦੇ ਭਾਰ ਦੇ ਨਾਲ ਦੱਬ ਰਹੀਆਂ। ਕਈ ਜਿਹੜੇ ਦਰਜਣਾ ਲੋਕ ਨੇ ਜਿਹੜੇ ਬਾਹਰ ਰਹਿ ਰਹੇ ਸੀ, ਉਹਨਾਂ ਦੀ ਮੌਤ ਹੋਈ ਹੈ ਇੱਥੇ ਪਿਛਲੇ ਸਾਲ ਦੇ ਵਿੱਚ ਵੀ, ਤੇ ਇਸ ਵਾਰੀ ਵੀ ਉੱਦਾਂ ਦੇ ਕੰਸਰਨ ਲੋਕਾਂ ਦੇ ਸਾਹਮਣੇ ਆ ਰਿਹਾ। ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈ। ਟੈਂਪਰੇਚਰ ਅਗਲੇ ਹਫਤੇ ਇੱਥੇ ਉੱਤੇ ਜਾਣਾ ਸ਼ੁਰੂ ਹੋ ਜਾਣਾ, ਤੇ ਪਰ ਬਾਵਜੂਦ ਇਸ ਗੱਲ ਦੇ ਵੀ ਟੈਂਪਰੇਚਰ ਅਗਲੇ ਹਫਤੇ ਉੱਤੇ ਜਾਣਾ, ਜਿਹੜੀ ਬਰਫ਼ਬਾਰੀ ਆ ਉਹ ਹਜੇ ਵੀ ਹੋਈ ਜਾਣੀ ਹੈ। ਸਨੋਫਾਲ ਦੀ ਵਾਰਨਿੰਗ ਹਜੇ ਵੀ ਦਿੱਤੀ ਗਈ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।